ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਪਿਆਜ਼ ਵਾਲਾ ਲੱਛੇਦਾਰ ਪਰੌਂਠਾ, ਜੋ ਕਿ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਬਰੀਕ ਬਰੀਕ ਪਿਆਜ਼ ਕੱਟ ਲਏ ਹਨ। ਇਹ ਆਪਾਂ ਲੰਬੇ ਸਲਾਈਸਿਸ ਦੇ ਵਿੱਚ ਕੱਟੇ ਹਨ। ਇੱਥੇ ਆਪਾਂ ਕੁਝ ਬਰੀਕ ਧਨੀਆ ਕੱਟ ਲਿਆ ਹੈ। ਥੋੜਾ ਜਿਹਾ ਇੱਥੇ ਆਪਾਂ ਪਨੀਰ ਨੂੰ ਗ੍ਰੇਟ ਕਰ ਲਿਆ ਹੈ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਮਗਰੋਂ ਇਸ ਦੇ ਵਿੱਚ ਥੋੜਾ ਜਿਹਾ ਆਪਾਂ ਬੇਸਿਕ ਮਸਾਲੇ ਐਡ ਕਰਾਂਗੇ। ਸਵਾਦ ਦੇ ਅਨੁਸਾਰ ਇੱਥੇ ਆਪਾਂ ਨਮਕ ਐਡ ਕਰ ਲਵਾਂਗੇ। ਇੱਕ ਚੌਥਾਈ ਚਮਚ ਆਪਾਂ ਇੱਥੇ ਗਰਮ ਮਸਾਲਾ ਐਡ ਕਰਾਂਗੇ। ਚੌਥਾਈ ਚਮਚ ਹੀ ਇੱਥੇ ਆਪਾਂ ਆਮਚੂਰਨ ਪਾਊਡਰ ਐਡ ਕੀਤਾ ਹੈ, ਜਿਸ ਦੇ ਨਾਲ ਇਸ ਦਾ ਸਵਾਦ ਬਹੁਤ ਹੀ ਚਟਪਟਾ ਬਣ ਕੇ ਤਿਆਰ ਹੋਵੇਗਾ। ਤੇ ਇੱਕ ਚੌਥਾਈ ਚਮਚ ਇੱਥੇ ਆਪਾਂ ਲਾਲ ਮਿਰਚ ਪਾਊਡਰ ਐਡ ਕੀਤਾ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਆਟੇ ਦਾ ਇੱਕ ਪੇੜਾ ਲਵਾਂਗੇ। ਪੇੜਾ ਆਪਾਂ ਬਹੁਤ ਜ਼ਿਆਦਾ ਨਾ ਵੱਡਾ ਲੈਣਾ ਹੈ ਤੇ ਨਾ ਹੀ ਛੋਟਾ ਲੈਣਾ ਹੈ। ਪੇੜੇ ਦਾ ਆਪਾਂ ਚੌਂਡਾ ਕਰਕੇ ਇਸ ਦੀ ਰੋਟੀ ਵੇਲ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ ਪਿਆਜ਼ਾਂ ਦੀ ਸਟਫਿੰਗ ਭਰ ਦਵਾਂਗੇ ਤੇ ਇਸ ਨੂੰ ਇਸ ਤਰ੍ਹਾਂ ਹੌਲੀ-ਹੌਲੀ ਆਪਾਂ ਗੋਲ ਫੋਲਡ ਕਰ ਲਵਾਂਗੇ। ਫੋਲਡ ਕਰਨ ਤੋਂ ਮਗਰੋਂ ਇਸ ਦੇ ਵਿੱਚ ਆਪਾਂ ਕਰਦ ਦੇ ਨਾਲ ਇੱਕ ਕੱਟ ਲਗਾਵਾਂਗੇ ਤੇ ਇਸ ਨੂੰ ਇਸ ਤਰ੍ਹਾਂ ਆਪਾਂ ਗੋਲ ਜਿਹਾ ਇਸ ਦਾ ਪੇੜਾ ਬਣਾ ਕੇ ਤਿਆਰ ਕਰ ਲਵਾਂਗੇ। ਇਸ ਤਰ੍ਹਾਂ ਹੁਣ ਆਪਾਂ ਇਸ ਨੂੰ ਫੋਲਡ ਕਰ ਲੈਣਾ ਹੈ ਤੇ ਦੋਨਾਂ ਸਾਈਡਾਂ ਤੇ ਸੁੱਕਾ ਆਟਾ ਲਗਾ ਕੇ ਬਿਲਕੁਲ ਹਲਕੇ ਹੱਥਾਂ ਦੇ ਨਾਲ ਇਸ ਦੀ ਆਪਾਂ ਰੋਟੀ ਵੇਲ ਲੈਣੀ ਹੈ। ਇਸ ਦੇ ਵਿੱਚੋਂ ਥੋੜਾ ਬਾਲੇ ਪਿਆਜ਼ ਬਾਹਰ ਨਿਕਲ ਆਉਣਗੇ, ਕਿਉਂਕਿ ਪਿਆਜ਼ ਆਪਾਂ ਲੰਬੇ ਲੰਬੇ ਸਲਾਈਸਿਸ ਦੇ ਵਿੱਚ ਕੱਟੇ ਹਨ। ਇਸ ਦੇ ਵਿੱਚ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਪਰੌਂਠਾ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਹੁਣ ਆਪਾਂ ਤਵੇ ਦੇ ਉੱਪਰ ਇਸ ਨੂੰ ਪਾ ਦਿੱਤਾ ਹੈ। ਦੋਨਾਂ ਸਾਈਡਾਂ ਤੋਂ ਇਸ ਨੂੰ ਆਪਾਂ ਅਲਟ ਪਲਟ ਕਰਕੇ ਘਿਓ ਲਗਾ ਲਵਾਂਗੇ ਤੇ ਹਲਕੇ ਸੇਕ ਦੇ ਉੱਤੇ ਇਸ ਨੂੰ ਪਕਾਵਾਂਗੇ। ਇਹ ਬਹੁਤ ਹੀ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋਵੇਗਾ। ਤੁਸੀਂ ਵੀ ਜ਼ਰੂਰ ਇਸ ਨੂੰ ਇੱਕ ਵਾਰੀ ਟਰਾਈ ਕਰਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਸ ਤਰ੍ਹਾਂ ਆਪਾਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਵਾਂਗੇ। ਤੁਸੀਂ ਵੀ ਜ਼ਰੂਰ ਇਹ ਪਰੌਂਠੇ ਬਣਾਇਓ, ਖਾਇਓ ਤੇ ਆਪਣਾ ਫੀਡਬੈਕ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਪਰੌਂਠੇ ਕਿੱਦਾਂ ਦੇ ਲੱਗੇ। ਇਹ ਦੇਖੋ, ਆਪਣੇ ਕਿੰਨੇ ਵਧੀਆ ਕ੍ਰਿਸਪੀ ਪਰੌਂਠੇ ਬਣ ਕੇ ਤਿਆਰ ਹੋਏ ਹਨ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।